ਮੁਹਾਲੇ ਜ਼ਿਲ੍ਹੇ ਦੇ ਅਦੀਨ ਆਉਣ ਵਾਲੇ ਜ਼ਿਰਕਪੁਰ ਐਮਸੀ ਅਦੀਨ ਆਉਂਦੇ ਸavitri towers ਦੇ ਵਸਨੀਕਾਂ ਨੂੰ ਬਰਸਾਤ ਦੇ ਦਿਨਾਂ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜਿਸ ਕਾਰਨ ਇੱਕ ਪਾਸੇ ਇੱਥੇ ਦੇ ਲੋਕਾਂ ਦੀ ਜ਼ਿੰਦਗੀ ਨਰਕ ਬਣ ਗਈ ਹੈ ਤੇ ਦੂਜੇ ਪਾਸੇ ਐਮਸੀ ਜ਼ਿਰਕਪੁਰ ਵੀਆਈਪੀ ਰੋਡ ਜ਼ਿਰਕਪੁਰ ਤੇ ਸavitri tower ਸੋਸਾਇਟੀ ਦੇ ਅੰਦਰ ਸੀਵਰੇਜ ਡਰੇਨੇਜ ਪਾਈਪਾਂ ਵਿਛਾ ਰਿਆ ਸੀ ਪਰ ਖੁਦਾਈ ਤੋਂ ਬਾਅਦ ਕੰਮ ਲੰਬੇ ਸਮੇਂ ਤੋਂ ਅਧੂਰਾ ਛੱਡ ਦਿੱਤਾ ਗਿਆ ਹੈ ਜਿਸ ਕਾਰਨ ਲੋਕਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਬਲਜੀਤ ਸਿੰਘ ਬੱਲਾ ਸਾਬਕਾ ਪ੍ਰਧਾਨ ਐਡਵੋਕੇਟ ਸੁਦੀਰ ਪਾਸੀ ਸੋਮ ਪ੍ਰਕਾਸ਼ ਭੋਸਲੇ ਅਤੇ ਸਵਿਤਰੀ ਟਾਵਰਸ ਵਿੱਚ ਰਹਿਣ ਵਾਲੇ ਹੋਰ ਸਥਾਨਕ ਲੋਕਾਂ ਨੇ ਕੀਤੀ ਮੀਡੀਆ ਨਾਲ ਗੱਲਬਾਤ ਬਲਜੀਤ ਸਿੰਘ ਬੰਗਾ ਜੀ ਮੈਂ ਇੱਥੇ ਕਰੀਬ ਪਿਛਲੇ 13 ਸਾਲਾਂ ਤੋਂ ਰਹਿ ਰਹੇ ਹਾਂ ਕਿਹੜੀ ਜਗ੍ਹਾ ਸਰ ਇਹ ਜਗ੍ਹਾ ਸਵਿਤਰੀ ਟਾਵਰ ਇਹ ਸਭਤਰੀ ਟਾਵਰ ਇੱਕ ਸੋਸਾਇਟੀ ਹੈ ਜੋ ਕਿ ਪਿਛਲੇ 15 ਸਾਲ ਤੋਂ ਬਣੀ ਹੋਈ ਹੈ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਆਸ-ਪਾਸ ਨੇ ਕਈ ਸੋਸਾਇਟੀਆਂ ਬਣ ਗਈਆਂ ਜਿਨ੍ਹਾਂ ਨੂੰ ਕੋਈ ਵਕਰਾ ਸੀਵਰੇਜ ਸਿਸਟਮ ਨਹੀਂ ਦਿੱਤਾ ਗਿਆ ਤੇ ਸਾਡੇ ਅੰਦਰੋਂ ਹੀ ਉਹਨਾਂ ਦੀ ਐਂਟਰੀ ਰੱਖ ਦਿੱਤੀ ਗਈ ਉਹਨ ਇੱਕ ਤੇ ਸਾਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ ਹਰ ਬਰਸਾਂ ਵਿੱਚ ਕਿ ਪਾਣੀ ਆਂਦਾ ਪਿੰਡ ਦੇ ਵਿੱਚੋਂ ਪਾਣੀ ਆਂਦਾ ਤੇ ਸਾਡੀ ਸੋਸਾਇਟੀ ਲੋ ਲਾਈਂਗ ਹੋਣ ਕਰਕੇ ਪਾਣੀ ਇੱਥੇ ਇਕੱਠਾ ਹੋ ਜਾਂਦਾ ਹੈ ਨਾ ਚਾਹੰਦੇ ਹੋਏ ਵੀ ਸਾਨੂੰ ਪੰਪ ਲਗਾ ਕੇ ਇੱਥੋਂ ਵੀਆਈਪੀ ਰੋਡ ਤੇ ਪਾਣੀ ਕੱਢਣਾ ਪੈਂਦਾ ਜਿਹੜਾ ਵੀਆਈਪੀ ਰੋਡ ਤੇ ਪਾਣੀ ਕੱਢਣਾ ਪੈਂਦਾ ਉਹਦੇ ਕਰਕੇ ਅਗਰ ਅਸੀਂ ਸਾਡੀ ਸੋਸਾਇਟੀ ਬਚੀ ਹੋਈ ਹੈ ਨਹੀਂ ਤੇ ਕਰਾਂ ਦੇ ਵਿੱਚ ਗਰਾਊਂਡ ਫਲੋਰ ਦੇ ਵਿੱਚ ਪਾਣੀ ਅੰਦਰ ਵੜ ਜਾਂਦਾ ਲੋਕਾਂ ਦਾ ਫਰਨੀਚਰ ਲੋਕਾਂ ਦੇ ਕੱਪੜੇ ਲੋਕਾਂ ਦੀ ਅਲਮਾਰੀ ਸਭ ਖਰਾਬ ਹੋਈਆਂ ਇੱਥੋਂ ਤੱਕ ਕੀ ਮਤਲਬ ਐਨੀ ਐਗਨੀ ਹੋਈ ਹੈ ਲੋਗਾਂ ਨੂੰ ਇਹ ਇੱਕ ਇੱਕ ਸੋਸਾਇਟੀ ਦੇ ਬਜ਼ੁਰਗ ਕਹਿੰਦੇ ਨੇ ਉਹਨਾਂ ਦੀ ਮਿਸਸਿਸ ਦੀ ਡੈਥ ਵੀ ਅਸੀਂ ਵਜ੍ਹਾ ਨਾਲ ਹੋ ਗਈ ਇਹ ਉੱਥੇ ਪਾਣੀ ਇਕੱਠਾ ਹੋਇਆ ਇਹ ਐਸ ਐਸ ਵੱਲ ਨੂੰ ਕਿਸੇ ਦਾ ਧਿਆਨ ਨਹੀਂ ਜਾ ਰਿਹਾ ਪ੍ਰਸ਼ਾਸਨ ਦਾ ਧਿਆਨ ਨਹੀਂ ਜਾ ਰਿਹਾ ਇਸ ਵਾਰ ਉੱਪਰ ਤੋਂ ਇੱਕ ਹੋਇਆ ਕਿ ਇਹਨਾਂ ਨੇ ਪਾਈਪ ਲਿਆ ਕੇ ਪਾ ਦਿੱਤੇ ਬਾਰਿਸ਼ ਦੇ ਵਿੱਚ ਕੋਈ ਨਗਰ ਨਗਰ ਨਿਕਮ ਨੇ ਪਾਏ ਤੇ ਟੋਏ ਖੱਟ ਕੇ ਰੱਖ ਦਿੱਤੇ ਜਿਹੜੇ ਕਿ ਸਾਡੇ ਵਾਸਤੇ ਜਾਨਲੇਵਾ ਬਣੇ ਹੋਏ ਆ ਤੇ ਆਏ ਦਿਨ ਇੱਥੇ ਗੱਡੀਆਂ ਫਸਦੀਆਂ ਆ ਇਹ ਆਏ ਦਿਨ ਲੋਗਾ ਦੇ ਐਕਸੀਡੈਂਟ ਹੁੰਦੇ ਆ ਬੁਜ਼ੁਰਗ ਗਿਰਦੇ ਆ ਬੱਚੇ ਗਿਰਦੇ ਆ ਤੇ ਇਸ ਕਰਕੇ ਇਸ ਸਮੱਸਿਆ ਤੋਂ ਇਸ ਸਮੱਸਿਆ ਨੂੰ ਤੁਸੀਂ ਹਾਈਲਾਈਟ ਕਰੋ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗੇ ਕਿ ਵੀਆਈਪੀ ਰੋਡ ਤੇ ਉੱਤੇ ਸਬਿਤਰੀ ਟਾਵਰ ਦੇ ਅੰਦਰ ਰਹਿਣ ਵਾਲਿਆਂ ਨਾਲ ਕੀ ਹੋ ਰਿਹਾ ਤੇ ਇਹ ਬਿਲਡਰ ਤੇ ਆਪਣਾ ਇਹ

ਬਿਲਡਰ ਐਨ ਪੀ ਸ਼ਰਮਾ ਗਰੁੱਪ ਆਫ ਕੰਪਨੀ ਹੈ ਜੋ ਕਿ ਮਤਲਬ ਨਾਮ ਤੋਂ ਤੁਸੀਂ ਜਾਣਦੇ ਹੀ ਹੋਗੇ ਮੈਨੂੰ ਨਾਮ ਲੈਣ ਦੀ ਜ਼ਰੂਰਤ ਨਹੀਂ ਤੇ ਸਰ ਕੀ ਸੋਸਾਇਟੀ ਆਰਡਬੀ ਕੋਲ ਨਹੀਂ ਹੈ ਕੀ ਇਸ ਵਿੱਚਲੇ ਸੋਸਾਇਟੀ ਆਰਡਬੀ ਕੋਲ ਹੈ ਆਰਡਬੀਏ ਦੇ ਹਰ ਦੋ ਸਾਲ ਬਾਅਦ ਇਲੈਕਸ਼ਨ ਹੁੰਦੇ ਨੇ ਚੇਂਜ ਹੁੰਦੀ ਰਹਿੰਦੀ ਹੈ ਇਸ ਬਿਲਡਰ ਰਿਸਪਾਂਸਿਬਲ ਇਹਦੇ ਵਿੱਚ ਕਿਸ ਤਰ੍ਹਾਂ ਹੋਇਆ ਜੇ ਆਰਡਬੀ ਕੋਲ ਬਿਲਡਰ ਐਸ ਕਰਕੇ ਰਿਸਪਾਂਸਿਬਲ ਹੋਇਆ ਕਿਉਂਕਿ ਉਹਨੇ ਕੰਪਲੀਸ਼ਨ ਨਹੀਂ ਕਰਾਇਆ ਇਹਦਾ ਕੰਪਲੀਸ਼ਨ ਕਰਾਉਣ ਵਾਸਤੇ ਉਹਨੂੰ ਚਾਰ ਦਿਵਾਰੀ ਬਣਾਨੀ ਪੈਣੀ ਸੀ ਉਹਨੂੰ ਉਹਨੂੰ ਸਾਨੂੰ ਪ੍ਰੋਪਰ ਫੈਸਿਲਿਟੀਆਂ ਦੇਣੀਆਂ ਪੈਣੀਆਂ ਸਨ ਉਨੇ ਸਾਨੂੰ ਟੂ ਬੈਲ ਦੇਣਾ ਪੈਣਾ ਸੀ ਜੋ ਕਿ ਉਹ ਪੈਸਾ ਬਚਾ ਗਿਆ ਐਸਟੀਪੀ ਵੀ ਸਾਡਾ ਇੱਥੋਂ ਚੁੱਕ ਕੇ ਉਹਨੇ ਸਭਤਰੀ ਗ੍ਰੀਨ ਵਿੱਚ ਰੱਖ ਦਿੱਤਾ ਇਹ ਸਭ ਚੀਜ਼ਾਂ ਪੈਸੇ ਬਚਾਨ ਕਰਕੇ ਉਹਨਾਂ ਨੇ ਇਹ ਸਭ ਕੀਤਾ ਹੈਗਾ ਈਵਨ ਸਾਡਾ ਜਿਹੜਾ ਕਮਿਊਨਿਟੀ ਸੈਂਟਰ ਕਹਿ ਕੇ ਬਣਾਇਆ ਗਿਆ ਸੀ ਉਹ ਸਕੂਲ ਨੂੰ ਕਿਰਾਏ ਤੇ ਦੇ ਦਿੱਤਾ ਗਿਆ ਹੈ ਕਿਉਂਕਿ ਜੋ ਤਾਨੂੰ ਬੇਸਿਕ ਐਮੈਨਿਟੀਆਂ ਬਿਲਡਰ ਵੱਲੋਂ ਲਈਆਂ ਦੇਣੀਆਂ ਜਾਣੀਆਂ ਸੀ ਉਹ ਦਿੱਤੀਆਂ ਨਹੀਂ ਕੁਝ ਵੀ ਹਾਂ ਉਹ ਪੂਰੀਆਂ ਨਹੀਂ ਦਿੱਤੀਆਂ ਗਈਆਂ ਹੋਰ ਵਾਰ-ਵਾਰ ਉਹਨਾਂ ਨੂੰ ਕਹਿਣ ਤੇ ਉਹਨਾਂ ਨੇ ਕੋਈ ਅਸਤੇਵਲ ਧਿਆਨ ਨਹੀਂ ਦਿੱਤਾ ਹੈ ਹੁਣ ਜਿਹੜੀ ਆ ਸੜਕ ਪੱਟੋਈ ਪਈ ਆ ਕਿੰਨਾ ਟਾਈਪ ਹੋ ਗਿਆ ਇਸ ਤਰ੍ਹਾਂ ਦੇ ਪੱਟੋਏ ਨੂੰ ਇਹ ਇਹਨੂੰ ਲਗਭਗ ਲਗਭਗ 2 ਮਹੀਨੇ ਹੋਣ ਵਾਲੇ ਨੇ ਤੇ ਇਸ ਵੇਲੇ ਬਰਸਾਤਾ ਦਾ ਮੌਸਮ ਹੈ ਕਿ ਆਰ ਡਬਲਯੂ ਨੇ ਰੋਕਿਆ ਨਹੀਂ ਕਿ ਬਰਸਾਤਾ ਰੁਕ ਜਾ ਆਰ ਡਬਲਯੂ ਨੇ ਵੀ ਰੋਕਿਆ ਸੀ ਅਸੀਂ ਵੀ ਰੋਕਿਆ ਸੀ ਕਿ ਇਸ ਇਸ ਟਾਈਮ ਨਾ ਛਿੜੋ ਬਾਰਸ਼ਾ ਤੋਂ ਬਾਅਦ ਛਿੜੋ ਜਾਂ 4 ਮਹੀਨੇ ਪਹਿਲੇ ਤੁਹਾਨੂੰ ਕਰ ਲੈਣਾ ਚਾਹੀਦਾ ਸੀ ਬਟ ਇਸ ਇਸ ਵੱਲ ਨੂੰ ਕੋਈ ਧਿਆਨ ਨਹੀਂ ਦਿੱਤਾ ਗਿਆ ਪਤਾ ਨਹੀਂ ਕੀ ਉਹਨਾਂ ਦਾ ਟਾਰਗੇਟ ਸੀਗਾ ਕਿ ਕੀ ਉਹਨਾਂ ਦਾ ਸੀਗਾ ਕਿ ਖਟਕੇ ਰੱਖ ਦਿੱਤੀ ਕੋਈ ਠੇਕਾ ਹੀ ਸ਼ੋ ਕੀਤਾ ਹੋਣਾ ਹੈ ਜਾਂ ਕੁਝ ਕੀਤਾ ਹੋਣਾ ਉਹ ਠੇਕੇਦਾਰ ਮਗਰ ਪਿਆ ਹੋਣਾ ਕਿ ਜੀ ਪੈਸੇ ਮੇਰੇ ਬਣ ਜਾਣਗੇ ਤੁਸੀਂ ਕਰ ਦਿਓ ਸਰ ਤੁਸੀਂ ਕੀ ਚਾਹੁੰਦਾ ਤੁਹਾਡੀ ਕੀ ਮੰਗ ਹੈ ਤੁਹਾਡੀ ਮੰਗ ਹੈ ਹੈਗੀ ਹੈ ਕਿ ਸਭ ਤੋਂ ਪਹਿਲੇ ਤੇ ਜਿਹੜੀ ਸਿਚੁਏਸ਼ਨ ਹੈ ਇਹਨੂੰ ਠੀਕ ਕੀਤਾ ਜਾਏ ਇੱਥੇ ਪ੍ਰੋਪਰ ਪਲੇਨ ਸੜਕ ਬਣਾਈ ਜਾਏ ਦੂਸਰੀ ਗੱਲ ਹੈ ਕਿ ਸਾਡੀ ਜਿਹੜੀ ਸੋਸਾਇਟੀ ਦੇ ਵਿੱਚ ਜੋ ਕਮੀਆਂ ਹੈਗੀਆਂ ਨੇ ਐਸ ਪਰ ਔਰ ਮੈਪ ਉਹ ਸਾਨੂੰ ਪੂਰੀ ਕਰਕੇ ਦੇ ਬਿਲਡਰ ਤਾਂ ਕਿ ਅਸੀਂ ਵੀ ਚੈਨ ਨਾਲ ਰਹਿ ਸਕੀਏ ਪੇ ਸਰ ਐਮਸੀ ਦੇ ਨਾਲ ਤੁਸੀਂ ਇਹ ਕਾਰਪੋਰੇਸ਼ਨ ਕੋਲ ਸੰਪਰਕ ਕੀਤਾ ਕਿ ਤੁਸੀਂ ਪੱਟ ਗਏ ਨੂੰ ਕਿਉਂ ਨਹੀਂ ਅੱਗੇ ਕੰਮ ਕਰ ਰਹੇ ਤੁਸੀਂ ਹਾਂਜੀ ਅਸੀਂ ਕੀਤਾ ਹੈਗਾ ਤੇ ਇਨਫੈਕਟ ਅਸੀਂ ਅੱਗੀ ਜਵਾ ਮਿਲਣ ਦੀ ਵਜ੍ਹਾ ਨਾਲ ਬਹੁਤ ਸਾਰੇ ਲੋਕ ਅਵੇਲੇਬਲ ਨਹੀਂ ਹੈਗੇ ਲੋਕਾਂ ਨੇ ਆਈਸੋਲੇਸ਼ਨ ਇਸ ਕਰਕੇ ਕਰ ਲਈ ਬਹੁਤ ਕੁਝ ਕੀਤਾ ਹੈਗਾ ਅੱਜ ਤੁਸੀਂ ਲੋਕ ਆ ਗਏ ਬਾਈ ਚਾਂਸ ਅਸੀਂ ਮਿਲ ਗਏ ਤੁਹਾਨੂੰ ਤੇ ਸੋ ਦੈਟ ਆਈ ਏਮ ਟੈਲਿੰਗ ਯੂ ਮੈਂ ਵੀ ਕਿਤੇ ਅੱਜ ਗਿਆ ਸਰ ਕਾਰਪੋਰੇਸ਼ਨ ਵੱਲੋਂ ਕੀ ਜਵਾਬ ਮਿਲਿਆ ਤੁਹਾਨੂੰ ਕਿ ਕਿਉਂ ਕੰਮ ਤੇ ਡਿਲੇ ਹੋ ਰਿਹਾ ਸਰ जी सर सर अपना नाम द세요 सर नारे नारे। सुधीर पासे जी सर कॉर्पोरेशन जवाब ऐसी का के कर देंगे हम देख रहे हैं हमने देखा हम देखते रहेंगे एक्शन कोई नहीं हुआ मैं अपनी चार पांच चिट्ठियां लिखी हैं 2022 तो लेके 2023 तक मीटिंग्स कीतियां ने उन्होंने ना तो वो हाँ जी कर रहे हैं हमारे बहुत प्रशासनिक बस बड़ा काम है लेकिन पानी जो है 2016 को इथे पर पर कहंदे सारी 20 मिनट डूब जाती है ਤੇ ਸਰ ਕਿੰਨੇ ਕੁ ਲੋਕ ਪ੍ਰਭਾਵਿਤ ਹੁੰਦੇ ਹੈਗੇ ਕਿੰਨੇ ਫਲੈਟਸ ਹੈ ਜੋ ਪ੍ਰਭਾਵਿਤ ਹੁੰਦੇ 206 ਫਲੈਟ ਹੈ ਜੋ ਜ਼ਿਆਦਾ ਪ੍ਰਭਾਵਿਤ ਹੋ ਰਹੇ ਹਨ ਪ੍ਰਭਾਵਿਤ ਜਿਹੜੇ ਗਰਾਊਂਡ ਫਲੋਰ ਵਾਲੇ ਨੇ ਸਰ ਤੁਸੀਂ ਇਹ ਦੇਖੋ ਹਰ ਟਾਵਰ ਦੋ ਫਲੈਟ ਹੈ ਚਾਰ ਫਲੈਟ ਇੱਧਰ ਹੋ ਗਏ ਸਰ ਤੇ ਚਾਰ 16 ਫਲੈਟ ਇੱਧਰ ਹੈ ਤੇ ਇੱਧਰ ਅੰਦਾਜ਼ਾ ਲਾ ਲਓ 10 ਫਲੈਟ 15 ਫਲੈਟ ਇੱਧਰ ਹੈ ਤੇ ਸਰ ਅੱਜ ਤੁਹਾਡੇ ਨਾਲ ਬਾਕੀ ਲੋਕਾਂ ਨੂੰ ਲਗਾ ਸਕਦੇ ਹੋ ਕਿ ਉਹਨਾਂ ਨੂੰ ਦੁਬਾਰਾ ਕਿਸੇ ਤੱਕ ਚੁਕਣੀ ਪਈ ਹੈ ਸਰ ਤੁਹਾਨੂੰ ਬਾਕੀ ਲੋਕ ਕਿਉਂ ਨਹੀਂ ਅੱਜ ਖੜੇ ਆ ਤੁਸੀਂ ਤਿੰਨ ਜਾਨੇ ਵਾਲ ਚੱਕ ਰਹੇ ਹੋ ਸਰ ਮੈਂ ਪੋਰਟੋ ਆਇਆ ਸੀਗਾ ਤੇ ਗਹਲੇ ਬਿਲਕੁਲ ਐਦ ਲਿਓ ਨੇ ਐਦ ਬਿਲਕੁਲ ਤੇ ਇੱਥੇ ਸੰਗ ਤੇ ਯੋਗੇਸ਼ ਜੀ ਦੇ ਫਾਦਰ ਨੇ ਇੱਥੇ ਨੇ ਤੇ ਤੁਸੀਂ ਆਇਆ ਕਿ ਮੈਨੂੰ ਸਾਹਿਬ ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਾਰਪੋਰੇਸ਼ਨ ਨੂੰ ਜਿੰਨੇ ਲੋਕ ਪ੍ਰਭਾਵਦਾਰ ਇੱਕ ਲੈਟਰ ਲਿਖ ਕੇ ਸਾਰੇ ਸਾਈਨ ਕਰਾ ਕੇ ਤੁਸੀਂ ਦੇਣ ਨੂੰ ਤਿਆਰ ਹੋ ਉੱਥੇ 100% ਤਿਆਰ ਹੋ ਬੰਦਾ ਕੋਈ ਰਾਜੀ ਨਹੀਂ ਪ੍ਰੋਬਲਮ ਦੇ ਵਿੱਚ ਇਹ ਉਹ ਕਾਰਵਾਈ ਕਰਨ ਤਿਆਰ ਨੇ ਜੇ ਕਾਰਵਾਈ ਕਰਨੀ ਹੁੰਦੀ ਤੇ ਤੁਸੀਂ ਇੱਥੇ ਦੇਖ ਲਓ ਤੁਹਾਡੇ ਸਾਹਮਣੇ ਤੁਸੀਂ ਫੋਟੋਆਂ ਖਿੱਚੀਆਂ ਤੁਹਾਡੇ ਸਾਹਮਣੇ ਸੈਂਪਲ ਹੈ ਆ ਜਿਹੜਾ ਨੰਮ ਕੰਮ ਕੀਤਾ ਇਸ ਕੰਮ ਨੂੰ ਜੀ ਅਗਰ ਕੰਪਲੀਟ ਨਹੀਂ ਕਰ ਸਕਦੇ ਤਾਂ ਇਹ ਬਰਸਾਤਾਂ ਤੋਂ ਬਾਅਦ ਵੀ ਹੋ ਸਕਦਾ ਸੀ ਤੇ ਸਰ ਆਖੀ ਸਵਾਲ ਹੈ ਜਿਹਨੂੰ ਜ਼ਿੰਮੇਵਾਰ ਕਿਸ ਨੂੰ ਸਮਝਦੇ ਇਸ ਵੇਲੇ ਤੁਸੀਂ ਕਾਰਪੋਰੇਸ਼ਨ ਨੂੰ ਬਿਲਡਰ ਨੂੰ ਦੋ ਦੋਨੋਂ ਜ਼ਿੰਮੇਵਾਰ ਦੋ ਉਪਰੋਕਤ ਮਾਮਲੇ ਵਿੱਚ ਸਥਾਨਕ ਕੌਂਸਲਰ ਆਵਿੰਦਰ ਸ਼ਰਮਾ ਨੇ ਮੌਜੂਦਾ ਨਗਰ ਨਿਗਮ ਜ਼ਿਰਖਪੁਰ ਅਧਿਕਾਰੀਆਂ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਨਗਰ ਨਿਗਮ ਜ਼ਿਰਖਪੁਰ ਧੋਖਾ ਧੜੀ ਦਾ ਅੱਡਾ ਬਣ ਗਿਆ ਹੈ ਅਤੇ ਵਾਰ-ਵਾਰ ਫੋਨ ਕਰਨ ਅਤੇ ਸੰਪਰਨ ਕਰਨ ਦੇ ਬਾਵਜੂਦ ਵੀ ਲੰਬਿਤ ਕੰਮ ਪੂਰਾ ਨਹੀਂ ਹੋ ਰਿਹਾ ਜਿਸ ਕਾਰਨ ਲੋਕਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਹਨਾਂ ਨੇ ਕਿਹਾ ਕਿ ਉਹ ਜਾਣਦੇ ਹਨ ਕਿ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਲੋਕਾਂ ਦੇ ਪ੍ਰਤੀਨਿਧੀ ਹੋਣ ਦੇ ਨਾਤੇ ਉਹਨਾਂ ਨੂੰ ਲੋਕਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ ਉਹਨਾਂ ਇਹ ਵੀ ਕਿਹਾ ਕਿ ਜੇ ਇਸੇ ਤਰ੍ਹਾਂ ਜਾਰੀ ਰਿਹਾ ਤਾਂ ਉਹਨਾਂ ਨੂੰ ਆਪਣੀ ਜੇਬ ਵਿੱਚੋਂ ਕੁਝ ਕੰਮ ਕਰਵਾਉਣਾ ਪਵੇਗਾ ਆਰਡਬਲਯੂਏ ਸਵਿਤਰੀ ਟਾਵਰਸ ਦੇ ਪ੍ਰਧਾਨ ਬਲਬੀਰ ਮਹਿਰਾ ਕਹਿੰਦੇ ਹਨ ਕਿ ਐਮਸੀ ਕਮੇਟੀ ਦਾ ਕੋਈ ਵੀ ਅਧਿਕਾਰੀ ਸਾਡੀ ਗੱਲ ਨਹੀਂ ਸੁਣਦਾ ਸਾਨੂੰ ਕੋਸ਼ਿਸ਼ ਕਰਦੇ ਹੋਏ ਡੇਢ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ ਉਹਨਾਂ ਕਿਹਾ ਕਿ ਉਹਨਾਂ ਨੇ ਵਿਧਾਇਕ ਤੋਂ ਲੈ ਕੇ ਡੀਸੀ ਤੱਕ ਸਾਰਿਆਂ ਨਾਲ ਸੰਪਰਕ ਕੀਤਾ ਹੈ ਹਰ ਕੋਈ ਜਲਦੀ ਕੰਮ ਕਰਵਾਉਣ ਦਾ ਭਰੋਸਾ ਦਿੰਦਾ ਹੈ ਪਰ ਹੈਰਾਨੀ ਵਾਲੀ ਗੱਲ ਹੈ ਕਿ ਕੰਮ ਅਜੇ ਤੱਕ ਪੂਰਾ ਨਹੀਂ ਹੋਇਆ ਅਤੇ ਇੱਥੇ ਦੇ ਲੋਕਾਂ ਦੀ ਜ਼ਿੰਦਗੀ ਨਰਕ ਬਣੀ ਹੋਈ ਹੈ ਦੂਜੀ ਪਾਸੇ ਜਦੋਂ ਐਮਸੀਈਓ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾ ਉਹਨਾਂ ਨੇ ਵਾਰ-ਵਾਰ ਫੋਨ ਕਰਨ ਤੇ ਵੀ ਫੋਨ ਨਹੀਂ ਚੁੱਕਿਆ